ਅਸੀਂ ਬਹੁਤੇ ਸੁਚੇਤ ਨਹੀਂ ਹੁੰਦੇ ਰੰਗਾਂ ਬਾਰੇ, ਆਮ ਬੰਦਾ ਸੁਚੇਤ ਨਹੀਂ ਹੁੰਦਾ, ਪਰੰਤੂ ਰੰਗ ਉਸ ਨੂੰ ਪ੍ਰਭਾਵਿਤ ਕਰਦੇ ਆ। ਜੇਕਰ ਕੋਈ ਬੰਦਾ ਇੱਕੋ ਹੀ ਕੱਪੜੇ ਹਰ ਰੋਜ਼ ਪਾਉਂਦਾ ਰਹੇ, ਉਹ ਹਰ ਵੇਲੇ ਥੱਕਿਆ ਥੱਕਿਆ ਜਿਹਾ ਨਜ਼ਰ ਆਊਗਾ। ਜੇ ਕਿਸੇ ਨੇ ਚਿੱਟੇ ਕੱਪੜੇ ਪਾਏ ਹੋਣ ਨਾ, ਤਾਂ ਉਹਨੂੰ ਵੇਖ ਕੇ ਨਾ ਤੁਹਾਨੂੰ ਲੱਗੇਗਾ ਜਿਵੇਂ ਉਹ ਕਹਿ ਰਿਹਾ ਹੁੰਦਾ ਪਰੇ ਹਟ ਪਰੇ ਹਟ, ਮਤਲਬ ਉਹ ਕਿਸੇ ਨੂੰ ਇਨਵਾਈਟ ਨਹੀਂ ਕਰਦਾ, ਉਹ ਵੱਖਰਾ ਹੋਣਾ ਚਾਹੁੰਦਾ ਹੈਗਾ। ਔਰਤਾਂ ਦਾ ਕੱਪੜਿਆਂ ਪ੍ਰਤੀ, ਰੰਗਾਂ ਪ੍ਰਤੀ ਦ੍ਰਿਸ਼ਟੀਕੋਣ ਵੱਖਰਾ, ਪੁਰਸ਼ਾਂ ਦਾ ਵੱਖਰਾ। ਹੁਣ ਵੱਖਰੇ ਵੱਖਰੇ ਰੰਗ ਜਿਹੜੇ ਹੈ ਨਾ, ਇਹਨਾਂ ਦਾ ਮਾਨਸਿਕ ਸਥਿਤੀ ਦੇ ਨਾਲ ਬੜਾ ਵੱਡਾ ਸੰਬੰਧ ਹੈ। ਪੁਰਸ਼ ਨੂੰ ਸਮਝ ਨਾ ਪਵੇ ਨਾ ਕਿ ਮੈਂ ਕਿਹੜੇ ਰੰਗ ਦੇ ਕੱਪੜੇ ਪਾਵਾਂ ਅੱਜ, ਉਹ ਬਲੂ ਰੰਗ ਦੇ ਪਾ ਲਵੇ, ਠੀਕ ਰਹਿਣਗੇ। ਜੇਕਰ ਦੋ ਬੰਦਿਆਂ ਦੀ ਲੜਾਈ ਹੋਈ ਹੋਵੇ, ਹਸਬੈਂਡ ਵਾਈਫ ਦੀ ਲੜਾਈ ਹੋਈ ਹੋਵੇ, ਤਾਂ ਜੇਕਰ ਉਹ ਗ੍ਰੀਨ ਰੰਗ ਪਾ ਕੇ ਜਾਣਗੇ ਨਾ, ਉਹਨਾਂ ਦੀ ਹੋਰ ਲੜਾਈ ਹੋਊਗੀ। ਹੁਣ ਜਿਹੜਾ ਕਾਲਾ ਹੁੰਦਾ ਨਾ, ਉਹ ਜੇਕਰ ਬਰਾਊਨ ਰੰਗ ਦੇ ਕੱਪੜੇ ਪਾਵੇ, ਬਰਾਊਨ ਰੰਗ ਦੀ ਪੱਗ ਬੰਨੇ, ਉਹ ਉਹਨੂੰ ਜਚੇਗੀ।
ਹੁਣ ਤੁਸੀਂ ਦੱਸੋ ਰੰਗਾਂ ਬਾਰੇ ਤੁਸੀਂ ਕੀ ਸੋਚਦੇ ਹੋ?
ਰੰਗ ਜਿਹੜੇ ਹੈ ਨਾ, ਉਹ ਹਰ ਕਿਸੇ ਦੀ ਜ਼ਿੰਦਗੀ ਦਾ ਇੱਕ ਬੜਾ ਮਹੱਤਵਪੂਰਨ ਭਾਗ ਹੁੰਦੇ ਆ, ਕਿਉਂਕਿ ਕੁਦਰਤ ਵਿੱਚ ਹਰ ਚੀਜ਼ ਦਾ ਰੰਗ ਹੈ ਅਤੇ ਰੰਗ ਸਾਡੀ ਮਾਨਸਿਕਤਾ ਨੂੰ, ਸਾਡੀ ਸੋਚ ਨੂੰ, ਸਾਡੇ ਵਿਹਾਰ ਨੂੰ, ਸਾਡੀਆਂ ਆਦਤਾਂ ਨੂੰ ਪ੍ਰਭਾਵਿਤ ਕਰਦੇ ਹੈ। ਜੇਕਰ ਤੁਸੀਂ ਥੱਕੇ ਹੋਏ ਹੋ, ਫੇਰ ਵੀ ਕਿਧਰੇ ਜਾਣਾ, ਤੁਸੀਂ ਜਿਸ ਰੰਗ ਦੇ ਕੱਪੜੇ ਪਾਏ ਹੋਏ ਨਾ, ਉਸ ਨਾਲੋਂ ਵੱਖਰੇ ਰੰਗ ਦੇ ਕੱਪੜੇ ਪਾ ਲਓ ਅਤੇ ਤੁਸੀਂ ਤਰੋ ਤਾਜ਼ਾ ਹੋ ਜਾਓਗੇ, ਤੁਸੀਂ ਉੱਥੇ ਜਾ ਸਕੋਗੇ, ਮਤਲਬ ਤੁਹਾਡੀ ਥਕਾਵਟ ਜਿਹੜੀ ਹੈ ਨਾ ਘੱਟ ਜਾਏਗੀ। ਜੇਕਰ ਕੋਈ ਬੰਦਾ ਇੱਕੋ ਹੀ ਕੱਪੜੇ ਹਰ ਰੋਜ਼ ਪਾਉਂਦਾ ਰਹੇ, ਉਹ ਹਰ ਵੇਲੇ ਥੱਕਿਆ ਥੱਕਿਆ ਜਿਹਾ ਨਜ਼ਰ ਆਊਗਾ। ਸਾਡੇ ਇੱਕ ਪ੍ਰੋਫੈਸਰ ਸੀਗੇ, ਉਹਨਾਂ ਕੋਲ ਇੱਕੋ ਹੀ ਸੂਟ ਸੀ। ਇੱਕ ਵਾਰੀ ਜਦੋਂ ਉਹ ਆਏ ਤਾਂ ਉਹਨਾਂ ਨੇ ਦੇਖਿਆ ਬਲੈਕ ਬੋਰਡ 'ਤੇ ਲਿਖਿਆ ਹੋਇਆ ਸੀ, ਪ੍ਰੋਫੈਸਰ ਸਾਹਿਬ ਦੇ ਕੋਟ ਦਾ ਪੰਜਵਾਂ ਸ਼ਾਨਦਾਰ ਹਫ਼ਤਾ। ਫਿਰ ਉਸ ਪ੍ਰੋਫੈਸਰ ਨੂੰ ਮਹਿਸੂਸ ਹੋਇਆ ਕਿ ਮੈਨੂੰ ਆਪਣਾ ਕੋਟ ਬਦਲਣਾ ਚਾਹੀਦਾ, ਹੋਰ ਰੰਗ ਦਾ ਹੋਣਾ ਚਾਹੀਦਾ, ਹੋਰ ਰੰਗ ਦਾ ਲੈਣਾ ਚਾਹੀਦਾ। ਸੋ ਰੰਗ ਜਿਹੜੇ ਕੁਦਰਤ ਵਿੱਚ ਅਨੰਤ ਹੈ। ਸਾਡੀ ਅੱਖ ਜਿਹੜੀ ਹੈ ਨਾ, ਉਹ ਸੱਤ ਰੰਗ ਵੇਖ ਸਕਦੀ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਰੰਗ ਸੱਤ ਹੈ। ਰੰਗ ਸੱਤ ਨਹੀਂ ਹੈਗੇ, ਸਾਡੀ ਅੱਖ ਦੀ ਸੀਮਾ ਹੈ ਕਿ ਸਾਡੀ ਅੱਖ ਕੇਵਲ ਸੱਤ ਰੰਗ ਵੇਖ ਸਕਦੀ ਹੈ।
ਦੋ ਰੰਗ ਹੋਰ ਹੈ, ਕਾਲਾ ਅਤੇ ਚਿੱਟਾ। ਸਾਰੇ ਰੰਗਾਂ ਦੀ ਗੈਰ ਹਾਜ਼ਰੀ ਕਾਲਾ ਅਖਵਾਉਂਦੀ ਹੈ, ਸਾਰੇ ਰੰਗਾਂ ਦੀ ਹਾਜ਼ਰੀ ਚਿੱਟਾ ਅਖਵਾਉਂਦੀ ਹੈ। ਸੋ ਚਿੱਟਾ ਅਤੇ ਕਾਲਾ ਜਿਹੜਾ ਨਾ, ਇਹ ਕੰਟਰਾਸਟ ਹੈ, ਸਭ ਤੋਂ ਵੱਡਾ ਕੰਟਰਾਸਟ ਹੈ। ਗੋਰਾ ਬੰਦਾ ਜੇਕਰ ਕਾਲੇ ਕੱਪੜੇ ਪਾਵੇ ਤਾਂ ਉਹ ਜ਼ਿਆਦਾ ਨੇੜੇ ਲੱਗਣ ਲੱਗ ਜਾਂਦਾ ਹੈਗਾ। ਰੰਗ ਜਿਹੜੇ ਆ ਉਹ ਸਾਨੂੰ ਬੰਦਿਆਂ ਦੇ ਨੇੜੇ ਲਿਆਉਂਦੇ ਆ, ਉਹਨਾਂ ਨੂੰ ਸਾਡੇ ਨੇੜੇ ਲਿਆਉਂਦੇ ਆ। ਜੇ ਕਿਸੇ ਨੇ ਚਿੱਟੇ ਕੱਪੜੇ ਪਾਏ ਹੋਣ ਨਾ, ਤਾਂ ਉਹਨੂੰ ਵੇਖ ਕੇ ਨਾ ਤੁਹਾਨੂੰ ਲੱਗੇਗਾ ਜਿਵੇਂ ਉਹ ਕਹਿ ਰਿਹਾ ਹੁੰਦਾ ਪਰੇ ਹਟ, ਪਰੇ ਹਟ। ਮਤਲਬ ਉਹ ਕਿਸੇ ਨੂੰ ਇਨਵਾਈਟ ਨਹੀਂ ਕਰਦਾ, ਉਹ ਵੱਖਰਾ ਹੋਣਾ ਚਾਹੁੰਦਾ ਹੈਗਾ। ਸੋ ਚਿੱਟਾ ਰੰਗ ਜਿਹੜਾ ਹੈ, ਚਿੱਟੇ ਰੰਗ ਦੇ ਕੱਪੜੇ ਪਾਉਣੇ ਸਭ ਤੋਂ ਮਹਿੰਗੇ ਕੱਪੜੇ ਹੁੰਦੇ ਆ ਬੇਸਿਕਲੀ, ਕਿਉਂਕਿ ਉਹ ਇੱਕ ਦਿਨ ਹੀ ਪੈਂਦੇ ਹੈਗੇ ਆ। ਬਾਕੀ ਕੱਪੜੇ ਜਿਹੜੇ ਆ ਨਾ, ਬੰਦਾ ਖਾਸ ਤੌਰ 'ਤੇ ਆਦਮੀ ਜਿਹੜੇ ਹੈਗੇ ਆ, ਉਹ ਵੇਖਦੇ ਰਹਿੰਦੇ, ਮੈਲਾ ਲੱਗਦਾ, ਜੇ ਮੈਲਾ ਨਹੀਂ ਲੱਗਦਾ ਤਾਂ ਉਹਨੂੰ ਪਾਈ ਜਾਂਦੇ ਆ। ਮੈਂ ਆਪ ਕਈ ਵਾਰੀ ਦੇਖਦਾ ਕੱਪੜਾ ਠੀਕ ਹੈ, ਉਹਨੂੰ ਮੈਂ ਅਗਲੇ ਦਿਨ ਪਾ ਲੈਂਦਾ, ਪਰੰਤੂ ਲੇਡੀਜ਼ ਜਿਹੜੀਆਂ ਹੈਗੀਆਂ ਉਹ ਇਵੇਂ ਨਹੀਂ ਕਰਦੀਆਂ, ਉਹ ਹਰ ਰੋਜ਼ ਕੱਪੜੇ ਜਿਹੜੇ ਬਦਲਦੀਆਂ। ਔਰਤਾਂ ਦਾ ਕੱਪੜਿਆਂ ਪ੍ਰਤੀ, ਰੰਗਾਂ ਪ੍ਰਤੀ ਦ੍ਰਿਸ਼ਟੀਕੋਣ ਵੱਖਰਾ, ਪੁਰਸ਼ਾਂ ਦਾ ਵੱਖਰਾ। ਸੋ ਕੁਦਰਤ ਦੇ ਵਿੱਚ ਅਨੰਤ ਰੰਗ ਹੈ। ਸਾਡੀ ਅੱਖ 7 ਰੰਗ ਵੇਖ ਸਕਦੀ ਹੈ। ਇਹ 7 ਰੰਗ ਜਿਹੜੇ ਹਨ, ਇਹਨਾਂ ਦੇ ਬਾਰੇ ਵਿਬਗਿਓਰ, violet, indigo, green, yellow, orange, red, ਮਤਲਬ ਇਹ 7 ਰੰਗ ਹੈਗੇ ਆ ਵਿਬਗਿਓਰ। ਹਰ ਰੰਗ ਦੀ ਇੱਕ ਵੱਖਰੀ ਮਾਨਸਿਕਤਾ ਹੈਗੀ ਆ। ਅਸੀਂ ਬਹੁਤੇ ਸੁਚੇਤ ਨਹੀਂ ਹੁੰਦੇ ਰੰਗਾਂ ਬਾਰੇ, ਆਮ ਬੰਦਾ ਸੁਚੇਤ ਨਹੀਂ ਹੁੰਦਾ, ਪਰੰਤੂ ਰੰਗ ਉਸ ਨੂੰ ਪ੍ਰਭਾਵਿਤ ਕਰਦੇ ਆ। ਜਿਹੜਾ ਵਾਇਲਟ color ਹੈ ਨਾ, ਇਹ ਕਿਸੇ ਵੇਲੇ roayal famliy ਦਾ color ਸੀ, ਇੰਗਲੈਂਡ ਦੀ roayal famliy ਦਾ। ਇੰਗਲੈਂਡ ਦੀ roayal famliy ਨੇ ਨੀਲਾ ਰੰਗ ਜਿਹੜਾ ਨਾ ਉਹ ਅਡਾਪਟ ਕੀਤਾ ਹੋਇਆ, ਉਹਨੂੰ ਬਲੂ ਬਲੱਡ ਕਹਿੰਦੇ ਆ। ਮਤਲਬ ਉਹਨਾਂ ਨੇ ਇਹ ਭਰਮ ਫੈਲਾਇਆ ਸੀ, ਇਹ ਭੁਲੇਖਾ ਪੈਦਾ ਕੀਤਾ ਸੀ ਕਿ ਆਮ ਲੋਕਾਂ ਦੀ ਨਾੜਾਂ ਦੇ ਵਿੱਚ ਲਾਲ ਰੰਗ ਦਾ ਬਲੱਡ ਹੁੰਦਾ। ਜਿਹੜੀ roayal famliy ਹੈ ਨਾ, ਇਹ roayal famliy ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਸਰੀਰ ਦੇ ਵਿੱਚ ਲਾਲ ਰੰਗ ਦਾ ਬਲੱਡ ਨਹੀਂ ਹੁੰਦਾ, ਨੀਲੇ ਰੰਗ ਦਾ ਬਲੱਡ ਹੁੰਦਾ। ਇਸ ਕਰਕੇ roayal famliy ਨੂੰ ਬਲੂ ਬਲੱਡ ਕਹਿੰਦੇ ਸੀਗੇ। ਇਹਨਾਂ ਦੀਆਂ ਜਰਾਬਾਂ ਵੀ ਜਿਹੜੀਆਂ ਉੱਚੀਆਂ ਹੁੰਦੀਆਂ, ਮਤਲਬ ਕਿ ਨਿੱਕਰ ਪਾਈ ਹੋਵੇ ਤਾਂ ਜਰਾਬਾਂ ਜਿਹੜੀਆਂ ਉੱਚੀਆਂ ਹੁੰਦੀਆਂ, ਉਹ ਉਹਨੂੰ ਬਲੂ ਸਟਾਕਿੰਗਸ ਕਹਿੰਦੇ ਹੈਗੇ। ਇਸੇ ਤਰੀਕੇ ਨਾਲ ਆਕਸਫੋਰਡ ਯੂਨੀਵਰਸਿਟੀ ਨੇ ਨੀਲਾ ਰੰਗ ਅਡਾਪਟ ਕੀਤਾ ਹੋਇਆ ਸੀ, ਕੈਂਬਰਿਜ ਯੂਨੀਵਰਸਿਟੀ ਨੇ ਕਾਲਾ ਰੰਗ ਅਡਾਪਟ ਕੀਤਾ ਹੋਇਆ ਸੀ। ਇਹ ਜਿਹੜੀਆਂ ਕਿਤਾਬਾਂ ਛਾਪਦੇ ਸੀ, ਆਕਸਫੋਰਡ ਯੂਨੀਵਰਸਿਟੀ ਦੀਆਂ ਕਿਤਾਬਾਂ 'ਤੇ ਨੀਲੇ ਰੰਗ ਦੀ ਜਿਲਦ ਹੁੰਦੀ ਸੀ ਅਤੇ ਕੈਂਬਰਿਜ ਦੀ ਕਾਲੇ ਰੰਗ ਦੀ ਜਿਲਦ ਹੁੰਦੀ ਸੀ। ਕੋਕਾ ਕੋਲਾ ਜਿਹੜਾ ਨਾ, ਇਸ ਨੇ ਲਾਲ ਰੰਗ ਅਪਣਾਇਆ ਹੋਇਆ ਅਤੇ ਜਿਹੜਾ ਪੈਪਸੀ ਕੋਲਾ ਹੈਗਾ, ਉਸਨੇ ਨੀਲਾ ਰੰਗ ਅਪਣਾਇਆ ਹੋਇਆ। ਸੋ ਧਰਮਾਂ ਨੇ ਵੀ ਰੰਗ ਅਪਣਾਏ ਹੋਏ ਆ। ਹਿੰਦੂ ਧਰਮ ਦਾ ਰੰਗ ਹੋਰ ਹੈ, ਝੰਡੇ ਦਾ ਉਹਨਾਂ ਦਾ। ਸਿੱਖ ਧਰਮ ਦਾ ਹੋਰ ਹੈ, ਇਸਲਾਮ ਦਾ ਹੋਰ ਹੈ। ਇਸਲਾਮ ਜਿਨ੍ਹਾਂ ਇਲਾਕਿਆਂ ਵਿੱਚ ਹੈ, ਉਹ ਮਾਰੂਥਲ ਦੇ ਇਲਾਕੇ ਹੈਗੇ, ਉਹਨਾਂ ਵਿੱਚ ਹਰਿਆਵਲ ਨਹੀਂ ਹੈ। ਉਹਨਾਂ ਨੇ ਹਰਾ ਰੰਗ ਅਪਣਾਇਆ ਹੋਇਆ, ਜਿਹੜੀ ਚੀਜ਼ ਦੀ ਅਣਹੋਂਦ ਹੈ ਉਹ ਉਹਨਾਂ ਨੇ ਅਪਣਾਇਆ ਹੋਇਆ। ਸੋ ਵੱਖਰੇ ਵੱਖਰੇ ਰੰਗ ਜਿਹੜੇ ਨਾ, ਵੱਖਰੇ ਵੱਖਰੇ ਧਰਮਾਂ ਨੇ ਅਪਣਾਏ ਹੋਏ ਆ, ਉਹਦੇ ਨਾਲ ਉਹਨਾਂ ਦੀ ਐਸੋਸੀਏਸ਼ਨ ਹੋ ਜਾਂਦੀ ਹੈਗੀ ਆ। ਇਸੇ ਤਰੀਕੇ ਨਾਲ ਵੱਖਰੇ ਵੱਖਰੇ ਸੱਭਿਆਚਾਰਾਂ ਦੇ ਵਿੱਚ ਵੱਖਰੇ ਵੱਖਰੇ ਰੰਗਾਂ ਦਾ ਮਹੱਤਵ ਹੈ। ਯੂਰਪ ਦੇ ਵਿੱਚ ਠੰਡ ਹੁੰਦੀ ਹੈ, ਬਰਫ਼ ਪੈਂਦੀ ਹੈ, ਉੱਥੇ ਕਾਲਾ ਰੰਗ ਜਿਹੜਾ ਨਾ ਵਿਦਵਤਾ ਦਾ ਰੰਗ ਹੈ। ਉੱਥੇ ਪ੍ਰੋਫੈਸਰ ਜਿਹੜੇ ਯੂਨੀਵਰਸਿਟੀਆਂ ਵਿੱਚ ਪੜ੍ਹਾਉਂਦੇ ਆ ਨਾ, ਉਹ ਕਾਲਾ ਗਾਊਨ ਪਾਉਂਦੇ ਹੈਗੇ ਆ। ਹੁਣ ਵੀ ਵਿਦਿਆਰਥੀਆਂ ਨੂੰ ਜਦੋਂ ਡਿਗਰੀ ਦਿੱਤੀ ਜਾਂਦੀ ਹੈ, ਉਹ ਕਾਲਾ ਗਾਊਨ ਪਾਉਂਦੇ ਹੈਗੇ ਆ। ਅਤੇ ਜਿਨ੍ਹਾਂ ਨੇ PhD ਦੀ ਡਿਗਰੀ ਕੀਤੀ ਹੁੰਦੀ ਹੈ, ਉਹਨਾਂ ਨੂੰ ਲਾਲ ਰੰਗ ਪਾਉਣ ਦੀ ਆਗਿਆ ਹੁੰਦੀ ਹੁੰਦੀ ਹੈ, ਤਾਂ ਕਿ ਵਖਰੇਵਾਂ ਜਿਹੜਾ ਹੈ ਉਹ ਪਤਾ ਲੱਗ ਜਾਵੇ। ਤੁਸੀਂ ਵੇਖਿਆ ਹੋਵੇਗਾ ਕਿ ਹਸਪਤਾਲਾਂ ਦੇ ਵਿੱਚ ਰੰਗਾਂ ਦਾ ਬਹੁਤ ਮਹੱਤਵ ਹੈ। ਨਰਸਾਂ ਹੁੰਦੀਆਂ, ਨਰਸਾਂ ਦੇ ਕਈ ਪੜਾਅ ਹੁੰਦੇ ਆ। ਜਿਹੜੀ ਇੰਚਾਰਜ ਹੋਏਗੀ, ਉਹਦੇ ਹੋਰ ਰੰਗ ਦੀ ਹੋਏਗੀ। ਮਤਲਬ ਉਹਨਾਂ ਦੇ ਰੰਗਾਂ ਤੋਂ ਪਤਾ ਲੱਗ ਜਾਂਦਾ ਕਿ ਉਹ ਕਿਸ ਅਹੁਦੇ 'ਤੇ ਲੱਗੀਆਂ ਹੋਈਆਂ। ਹੁਣ ਵੱਖਰੇ ਵੱਖਰੇ ਰੰਗ ਜਿਹੜੇ ਆ ਨਾ, ਇਹਨਾਂ ਦਾ ਮਾਨਸਿਕ ਸਥਿਤੀ ਦੇ ਨਾਲ ਬੜਾ ਵੱਡਾ ਸੰਬੰਧ ਹੈ। ਮੈਂ ਥੋੜ੍ਹਾ ਜਿਹਾ ਵੱਖਰੇ ਵੱਖਰੇ ਰੰਗਾਂ ਦਾ ਤੁਹਾਨੂੰ ਦੱਸਦਾ। ਵਾਇਲਟ ਰੰਗ ਜਿਹੜਾ ਨਾ, ਇਹ ਬੜਾ ਸ਼ਾਰਪ color ਹੈ। ਕੈਡਬਰੀ ਵਾਲਿਆਂ ਨੇ ਵਾਇਲਟ color ਜਿਹੜਾ ਨਾ ਉਹ ਅਪਣਾਇਆ ਹੋਇਆ। ਉਹਨਾਂ ਦੀਆਂ ਜਿਹੜੀਆਂ ਚਾਕਲੇਟਸ ਹੋਣਗੀਆਂ, ਤੁਸੀਂ ਵੇਖੋਗੇ ਉਹ ਵਾਇਲਟ ਰੰਗ ਦੇ ਰੈਪਰ ਦੇ ਵਿੱਚ ਹੋਣਗੀਆਂ। ਇਹ ਰਾਇਲ color ਹੈ, ਰਾਇਲ color, ਮਤਲਬ ਇਹਦੀ ਸਾਈਕੋਲੋਜੀ ਵੀ ਹੈ। ਵਾਇਲਟ, ਉਹਦੇ ਨਾਲ ਇੰਡੀਗੋ ਜਿਹੜਾ ਨੀਲ ਵਾਲਾ ਰੰਗ ਹੈਗਾ, ਇੰਡੀਗੋ ਵੀ ਬੜਾ ਸ਼ਾਰਪ ਰੰਗ ਹੈਗਾ, ਠੰਡਾ ਰੰਗ ਹੈ, ਠੰਡਾ ਰੰਗ ਹੈ। ਵਾਇਲਟ ਜਿਹੜਾ ਹੈ, ਇਹ ਬੇਸਿਕਲੀ ਇਹਨੂੰ ਆਦਮੀ ਪਾ ਹੀ ਨਹੀਂ ਸਕਦੇ। ਵਾਇਲਟ color ਜਿਹੜਾ ਹੈ, ਉਹਨੂੰ ਲੇਡੀਜ਼ ਹੀ ਪਾਉਂਦੀਆਂ ਹੈਗੀਆਂ। ਇੰਡੀਗੋ ਜਿਹੜਾ ਹੈਗਾ, ਉਹ ਸ਼ਾਰਪ color ਹੈ। ਇਹ ਆਮ ਤੌਰ 'ਤੇ ਜਿਹੜੇ ਆਪਾਂ ਕੋਈ ਪੈਕਿੰਗ ਕਰਦੇ ਆ ਨਾ, ਉਸ ਉੱਤੇ ਇਹ ਰੰਗ ਵਰਤਿਆ ਜਾਂਦਾ ਹੈ। ਵਾਇਲਟ, ਇੰਡੀਗੋ, ਇਹ ਤੋਂ ਅੱਗੇ ਹੈ ਬਲੂ। ਬਲੂ ਯੂਨੀਵਰਸਲ color ਹੈ, ਆਸਮਾਨ ਦਾ ਰੰਗ ਹੈ ਤੇ ਇਹ ਪੁਰਸ਼ਾਂ ਦਾ ਰੰਗ ਹੈ, ਬੇਸਿਕਲੀ ਠੰਡਾ ਰੰਗ ਹੈ, ਕੂਲ color ਹੈ। ਤੇ ਜੇਕਰ ਪੁਰਸ਼ ਨੂੰ ਸਮਝ ਨਾ ਪਵੇ ਨਾ ਕਿ ਮੈਂ ਕਿਹੜੇ ਰੰਗ ਦੇ ਕੱਪੜੇ ਪਾਵਾਂ ਅੱਜ, ਉਹ ਬਲੂ ਰੰਗ ਦੇ ਪਾ ਲਵੇ, ਠੀਕ ਰਹਿਣਗੇ। Violet, indigo, blue, green. Green ਜਿਹੜਾ ਨਾ ਸਾੜੇ ਦਾ ਰੰਗ ਹੈ, ਈਰਖਾ ਦਾ ਰੰਗ ਹੈ। ਜੇਕਰ ਦੋ ਬੰਦਿਆਂ ਦੀ ਲੜਾਈ ਹੋਈ ਹੋਵੇ, ਹਸਬੈਂਡ ਵਾਈਫ ਦੀ ਲੜਾਈ ਹੋਈ ਹੋਵੇ, ਤਾਂ ਜੇਕਰ ਉਹ ਗ੍ਰੀਨ ਰੰਗ ਪਾ ਕੇ ਜਾਣਗੇ ਨਾ, ਉਹਨਾਂ ਦੀ ਹੋਰ ਲੜਾਈ ਹੋਊਗੀ। ਰੰਗ ਦਾ ਇਹ ਅਸਰ ਹੁੰਦਾ ਹੈ। ਵਿਆਹਾਂ ਦੇ ਵਿੱਚ ਲੇਡੀਜ਼ ਜਿਹੜੀਆਂ ਹੈਗੀਆਂ ਲਾਲ ਰੰਗ ਦੇ ਕੱਪੜੇ ਕਿਉਂ ਪਾਉਂਦੀਆਂ? ਲਾਲ ਰੰਗ ਜਿਹੜੇ ਨਾ, ਉਹਦੇ ਵਿੱਚ ਬਹੁਤ ਸਾਰੇ ਮਖੌਲ, ਬਹੁਤ ਸਾਰੇ ਟਿਚਕਰਾਂ, ਬਹੁਤ ਸਾਰੀਆਂ ਗੱਲਾਂ ਬਰਦਾਸ਼ਤ ਕਰਨ ਦੀ ਸਮਰੱਥਾ ਹੁੰਦੀ ਹੈ। ਇਸੇ ਕਰਕੇ ਤੁਸੀਂ ਵੇਖੋਗੇ ਕਿ ਲਾਲ ਕੱਪੜਿਆਂ ਦੇ ਵਿੱਚ ਔਰਤਾਂ ਜਿਹੜੀਆਂ ਹੈਗੀਆਂ ਨਾ, ਉਹ ਖੁੱਲ੍ਹੇ ਖੁਲਾਸੇ ਸੁਭਾਅ ਦੀਆਂ ਹੁੰਦੀਆਂ ਹੈਗੀਆਂ। ਇਹ ਵਿਆਹ ਦਾ ਰੰਗ ਹੈ, ਬੇਸਿਕਲੀ ਬਲੱਡ ਦਾ ਰੰਗ ਹੈ, ਰੈਵੋਲੂਸ਼ਨ ਦਾ ਰੰਗ ਹੈ, ਇਹ ਪਿਆਰ ਦਾ ਰੰਗ ਹੈ, ਇਹ ਮਿਲਾਪੜੇ ਹੋਣ ਦਾ ਰੰਗ ਹੈ, ਇਹ ਲਹੂ ਦਾ ਰੰਗ ਹੈ। ਸੋ ਲਾਲ ਰੰਗ ਜਿਹੜਾ ਨਾ ਸਭ ਤੋਂ ਜ਼ਿਆਦਾ ਪ੍ਰਵਾਨ ਹੋਇਆ ਹੈਗਾ ਵਿਮਨ ਦੇ ਵਿੱਚ। ਆਦਮੀਆਂ ਦੇ ਵਿੱਚ ਜਿਹੜੇ ਆਮ ਤੌਰ 'ਤੇ ਨੀਲਾ ਰੰਗ ਜਿਹੜਾ ਨਾ ਉਹ ਪ੍ਰਵਾਨ ਹੋਇਆ ਹੈਗਾ, ਗ੍ਰੀਨ। ਉਹ ਤੋਂ ਬਾਅਦ ਔਰੰਜ ਰੰਗ ਜਿਹੜਾ ਨਾ, ਔਰੰਜ ਰੰਗ ਬੜਾ ਦਿਖਦਾ। ਔਰੰਜ ਰੰਗ ਜਿਹੜਾ ਹੈ ਉਹ ਆਮ ਤੌਰ 'ਤੇ ਖਾਣੇ ਦਾ ਰੰਗ ਹੈਗਾ, ਜਿਹੜਾ ਕਿ ਸਾਨੂੰ ਖਾਣ ਵਾਸਤੇ ਉਕਸਾਉਂਦਾ ਹੈ, ਖਾਣ ਨੂੰ ਦਿਲ ਕਰਦਾ। ਇਸੇ ਤਰੀਕੇ ਨਾਲ ਯੈਲੋ ਰੰਗ ਸਭ ਤੋਂ ਜ਼ਿਆਦਾ ਚਮਕਦਾ। ਸੜਕਾਂ 'ਤੇ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਨੂੰ ਯੈਲੋ ਰੰਗ ਦੀ ਜੈਕਟ ਪਾਈ ਹੁੰਦੀ ਹੈ। ਬੱਚੇ ਜਿਹੜੇ ਹੈਗੇ ਆ, ਉਹਨਾਂ ਦੀਆਂ ਸਕੂਲਾਂ ਦੀਆਂ ਬੱਸਾਂ ਯੈਲੋ ਰੰਗ ਦੀਆਂ ਹੁੰਦੀਆਂ, ਤਾਂ ਕਿ ਦੂਰੋਂ ਹੀ ਪਤਾ ਲੱਗ ਜਾਵੇ। ਯੈਲੋ ਰੰਗ ਸਭ ਤੋਂ ਜ਼ਿਆਦਾ ਦਿਸਦਾ। ਸਿੱਖ ਧਰਮ ਦੇ ਵਿੱਚ ਇੱਕ ਬਲੂ ਪ੍ਰਵਾਨ ਹੋਇਆ। ਬਲੂ ਲੋਹੇ ਦਾ ਰੰਗ ਹੈ, ਸਖਤ ਹੋਣ ਦਾ ਰੰਗ ਹੈ, ਮਤਲਬ ਕਿ ਹੌਸਲੇ ਦਾ ਰੰਗ ਹੈ। ਅਤੇ ਦੂਜਾ ਰੰਗ ਜਿਹੜਾ ਸਿੱਖ ਧਰਮ ਦੇ ਵਿੱਚ ਪਾਪੂਲਰ ਹੋਇਆ, ਉਹ ਹੈ ਸੁਨਹਿਰੀ ਹੈ। ਸੁਨਹਿਰੀ ਜਿਹੜਾ ਹੈ ਰੋਇਲ color ਹੈ, ਸੋਨੇ ਦਾ ਰੰਗ ਹੈਗਾ। ਮਤਲਬ ਕਿ ਬਹਾਦਰੀ ਅਤੇ ਰਾਇਲਟੀ, ਇਹ ਦੋ ਰੰਗ ਜਿਹੜੇ ਹਨ ਨਾ ਇਹਦੇ ਹੈਗੇ। ਹਿੰਦੂ ਧਰਮ ਦੇ ਵਿੱਚ ਜਿਹੜੀਆਂ ਮੱਥੇ 'ਤੇ ਲਾਈਨਾਂ ਲੱਗਦੀਆਂ ਨਾ, ਉਹਨਾਂ ਦੇ ਰੰਗ ਤੋਂ ਪਤਾ ਲੱਗ ਜਾਂਦਾ ਵੀ ਇਹ ਕੀ ਹੈ। ਇਹ ਪੰਡਤ ਹੈ, ਇਹ ਸ਼ੂਦਰ ਹੈ, ਇਹ ਮਹਾਜਨ ਹੈ, ਇੱਕ ਛਤਰੀ ਹੈ, ਕੀ ਹੈ, ਉਸ ਤੋਂ ਪਤਾ ਲੱਗ ਜਾਂਦਾ ਹੈਗਾ।
ਕਿਸੇ ਵੇਲੇ ਜੇਲ੍ਹਾਂ ਦੇ ਵਿੱਚ ਵੀ ਇਵੇਂ ਹੁੰਦਾ ਸੀਗਾ। ਜੇਲ੍ਹਾਂ ਦੇ ਵਿੱਚ ਕੇਵਲ ਰੰਗ ਹੀ ਨਹੀਂ ਸੀ ਵੱਖਰੇ ਵੱਖਰੇ ਹੁੰਦੇ, ਉੱਥੇ ਵਾਲ ਵੀ ਜਿਹੜੇ ਸੀ ਨਾ ਸਿਰ ਦੇ, ਉਹ ਵੀ ਵੱਖਰੇ ਵੱਖਰੇ ਢੰਗ ਨਾਲ ਕੱਟੇ ਜਾਂਦੇ ਸੀਗੇ। ਉਸਦੇ ਵਾਲਾਂ ਤੋਂ ਪਤਾ ਲੱਗ ਜਾਂਦਾ ਸੀ ਇਹ ਕਾਤਲ ਹੈ, ਉਹਦੇ ਵਾਲਾਂ ਤੋਂ ਪਤਾ ਲੱਗ ਜਾਂਦਾ ਸੀ ਕਿ ਇਹ ਚੋਰ ਹੈ, ਉਸਦੇ ਵਾਲਾਂ ਤੋਂ ਪਤਾ ਲੱਗ ਜਾਂਦਾ ਸੀ ਕਿ ਇਹ ਜੇਲ੍ਹ ਵਿੱਚੋਂ ਦੌੜਿਆ ਹੋਇਆ ਅਤੇ ਫਿਰ ਫੜਿਆ ਹੋਇਆ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਹ ਸਾਰਾ ਕੁਝ ਜਿਹੜਾ ਹੈ ਰੰਗਾਂ ਦੇ ਨਾਲ, ਵਾਲਾਂ ਦੇ ਨਾਲ ਜਾਂ ਜਿਹੜੀ ਚੀਜ਼ ਦਿਖਦੀ ਹੈ। ਬਜ਼ੁਰਗ ਜਿਹੜੇ ਹਨ ਆਮ ਤੌਰ 'ਤੇ ਚਿੱਟਾ ਕੱਪੜਾ ਪਾਉਣਾ ਪਸੰਦ ਕਰਦੇ ਹਨ। ਚਿੱਟਾ ਕੱਪੜਾ ਜਿਹੜਾ ਨਾ ਬੇਸਿਕਲੀ ਕੂਲ color ਹੈ, ਕੂਲ color ਹੈ। ਚਿੱਟੇ ਰੰਗ ਦੇ ਵਿੱਚ ਤੁਸੀਂ ਆਰਾਮ ਨਾਲ ਬੈਠੋਗੇ, ਕਾਹਲੇ ਨਹੀਂ ਪਵੋਗੇ, ਤੁਸੀਂ ਉਸ ਗੱਲ ਨੂੰ ਬਰਦਾਸ਼ਤ ਕਰੋਗੇ। ਮਨੁੱਖ ਜਿਹੜਾ ਹੈਗਾ ਉਹ ਰੰਗ ਕਿਵੇਂ ਪਸੰਦ ਕਰਦਾ? ਮੈਨੂੰ ਕਿਹੜੇ ਰੰਗ ਪਸੰਦ ਆਉਂਦੇ ਆ? ਹਰ ਮਨੁੱਖ ਨੂੰ ਜਿਹੜੇ ਰੰਗ ਪਸੰਦ ਆਉਣਗੇ ਉਹਨਾਂ ਦਾ ਫੈਸਲਾ ਉਸਦੀ ਆਪਣੀ ਚਮੜੀ ਦੇ ਰੰਗ ਨਾਲ ਹੁੰਦਾ। ਕਿਸੇ ਦਾ ਆਪਣੀ ਚਮੜੀ ਦਾ ਰੰਗ ਕੀ ਹੈ, ਉਸ ਦੇ ਨਾਲ ਉਹ ਕੱਪੜਿਆਂ ਦੀ ਸਿਲੈਕਸ਼ਨ ਕਰਦਾ ਹੈਗਾ। ਕਾਲੇ ਰੰਗ ਵਾਲਾ ਬੰਦਾ ਜਿਹੜਾ ਹੈ ਉਹ ਹੋਰ ਢੰਗ ਦੇ ਕੱਪੜੇ ਪਸੰਦ ਕਰੇਗਾ। ਹੁਣ ਜਿਹੜਾ ਕਾਲਾ ਹੁੰਦਾ ਨਾ, ਉਹ ਜੇਕਰ ਬਰਾਊਨ ਰੰਗ ਦੇ ਕੱਪੜੇ ਪਾਵੇ, ਬਰਾਊਨ ਰੰਗ ਦੀ ਪੱਗ ਬੰਨੇ, ਉਹ ਉਹਨੂੰ ਜਚੇਗੀ। ਪਰੰਤੂ ਜੇਕਰ ਕੋਈ ਹੋਰ ਰੰਗ ਪਾ ਲਵੇ, ਉਹ ਹੋਰ ਜ਼ਿਆਦਾ ਕਾਲਾ ਲੱਗੇਗਾ। ਸੋ ਇਸ ਤਰੀਕੇ ਦੇ ਨਾਲ ਅਸੀਂ ਰੰਗਾਂ ਨੂੰ ਪਸੰਦ ਕਰਦੇ ਹਾਂ ਆਪਣੀ ਚਮੜੀ ਦੇ ਰੰਗ ਨਾਲ। ਸੋ ਬਹੁਤ ਸਾਰੇ ਲੋਕ ਜਿਹੜੇ ਆ ਪੁੱਛਦੇ ਆ ਕਿ ਮੈਂ ਕਿਹੜੇ ਰੰਗ ਪਾਇਆ ਕਰਾਂ, ਕਿਹੜੇ ਰੰਗ ਪਾਵਾਂ। ਹਰ ਬੰਦੇ ਨੂੰ ਐਟ ਏ ਟਾਈਮ 2, 3, 4 ਰੰਗ ਪਸੰਦ ਹੁੰਦੇ ਆ। ਔਰਤਾਂ ਨੂੰ ਜ਼ਿਆਦਾ ਰੰਗ ਪਸੰਦ ਹੁੰਦੇ ਆ, ਪੁਰਸ਼ਾਂ ਨੂੰ 1, 2, 3 ਰੰਗ ਹੀ ਪਸੰਦ ਹੁੰਦੇ ਆ, 2-3 ਰੰਗ ਹੀ ਪਸੰਦ ਕਰਦੇ। ਪੁਰਸ਼ਾਂ ਦੇ ਸੂਟ ਜਿਹੜੇ ਆ ਉਹ ਕਾਲੇ ਰੰਗ ਦੇ ਹੁੰਦੇ ਆ ਜਾਂ ਗ੍ਰੇ ਰੰਗ ਦੇ ਹੋਣਗੇ। ਗ੍ਰੇ ਦੇ ਵਿੱਚ ਅਤੇ ਲਾਲ ਦੇ ਵਿੱਚ ਫਰਕ ਦੇਖੋ ਕੀ ਹੈ। ਜੇ ਕਿਸੇ ਬੰਦੇ ਨੇ ਗ੍ਰੇ ਕੱਪੜੇ ਪਾਏ ਹੋਏ ਆ, ਪਹਿਲਾਂ ਬੰਦਾ ਦਿਖੇਗਾ, ਫਿਰ ਉਹਦੇ ਕੱਪੜੇ ਦਿਸਣਗੇ। ਜੇ ਕਿਸੇ ਲੇਡੀ ਨੇ ਲਾਲ ਰੰਗ ਦੇ ਕੱਪੜੇ ਪਾਏ ਹੋਏ ਆ, ਪਹਿਲਾਂ ਕੱਪੜੇ ਦਿਸਣਗੇ, ਫਿਰ ਉਹਦੀ ਸ਼ਕਲ ਦਿਸੇਗੀ। ਸੋ ਇੱਕ ਰਸੀਡਿੰਗ color ਹੈ, ਰਸੀਡਿੰਗ ਮੀਨਸ ਪਿੱਛੇ ਹਟਣ ਵਾਲਾ color ਹੈ, ਇੱਕ ਅੱਗੇ ਆਉਣ ਵਾਲਾ color ਹੈ। ਕੁਝ ਰੰਗ ਨਿੱਘੇ ਰੰਗ ਹੁੰਦੇ ਆ, ਕੁਝ ਰੰਗ ਠੰਡੇ ਰੰਗ ਹੁੰਦੇ ਆ, ਕੂਲ ਕਲਰਸ ਹੁੰਦੇ ਹੈਗੇ। ਜੇਕਰ ਤੁਸੀਂ ਸੌਖੇ ਹੋ ਕੇ ਬੈਠਣਾ ਚਾਹੁੰਦੇ ਹੋ ਤਾਂ ਕੂਲ ਕਲਰਸ ਪਾਓ। ਜੇਕਰ ਸਰਦੀਆਂ ਦੇ ਵਿੱਚੋਂ ਤੁਸੀਂ ਨਿੱਘੇ ਹੋ ਕੇ ਬੈਠਣਾ ਚਾਹੁੰਦੇ ਹੋ ਤਾਂ ਗੂੜ੍ਹੇ ਰੰਗ ਜਿਹੜੇ ਹਨ ਉਹ ਪਾ ਕੇ ਬੈਠੋਗੇ ਤਾਂ ਉਹ ਠੀਕ ਹੈ। ਜਿਉਂ-ਜਿਉਂ ਬੰਦੇ ਦਾ ਵਿਕਾਸ ਹੁੰਦਾ ਨਾ, ਤਿਉਂ-ਤਿਉਂ ਉਹ ਬੇਸਿਕ ਰੰਗ ਨਹੀਂ ਪਸੰਦ ਕਰਦਾ।
ਉਹ ਰੰਗਾਂ ਦੇ ਇੱਕ ਟਿੰਟ ਹੁੰਦਾ, ਜਿਹਨੂੰ ਇਹ ਰੰਗ ਜਿਹੜਾ ਨਾ, ਇਹ ਕੱਪੜਾ ਹਰੇ ਰੰਗ ਦਾ ਪ੍ਰਭਾਵ ਦਿੰਦਾ, ਹਰੇ ਰੰਗ ਦਾ। ਫਿਰ ਉਹਨਾਂ ਨੂੰ ਲਾਈਟ ਕਲਰਸ ਜਿਹੜੇ ਨੇ ਪਸੰਦ ਆਉਂਦੇ ਹੈਗੇ ਆ। ਇਸੇ ਤਰੀਕੇ ਨਾਲ ਰੰਗ ਬਣਾਉਣ ਵੇਲੇ ਵਰਤੇ ਜਾਂਦੇ ਹੈਗੇ। ਜੇਕਰ ਕਿਸੇ ਗੂੜ੍ਹੀ ਚੀਜ਼ ਨੂੰ ਲਾਈਟ ਕਰਨਾ ਹੋਵੇ ਤਾਂ ਉਹਦੇ ਵਿੱਚ ਵਾਈਟ ਰਲਾਇਆ ਜਾਂਦਾ। ਜੇਕਰ ਕਿਸੇ ਹਲਕੇ ਰੰਗ ਦੀ ਚੀਜ਼ ਨੂੰ ਗੂੜ੍ਹਾ ਕਰਨਾ ਹੋਵੇ ਤਾਂ ਉਹਦੇ ਵਿੱਚ ਬਲੈਕ ਰਲਾਇਆ ਜਾਂਦਾ। ਸੋ ਰੰਗਾਂ ਦਾ ਇੱਕ ਬੜਾ ਵੱਡਾ ਇੱਕ ਜਿਸ ਨੂੰ ਕਹਿੰਦਾ ਨਾ ਵਿਗਿਆਨ ਹੈ। ਆਹ ਜਿਹੜੀਆਂ ਫਿਲਿਪਸ ਕੰਪਨੀ ਹੈ ਜਿਵੇਂ, ਇਹ ਕਿਸੇ ਜਗ੍ਹਾ 'ਤੇ ਉਸ ਥਾਂ 'ਤੇ ਰੋਸ਼ਨੀਆਂ ਦੇ ਨਾਲ ਜਿਹੜਾ ਨਾ ਪ੍ਰਭਾਵ ਪੈਦਾ ਕਰ ਦਿੰਦੇ ਹੈਗੇ। ਰੋਸ਼ਨੀਆਂ ਜਿਹੜੀਆਂ ਹੈਗੀਆਂ ਉਹ ਰੌਣਕ ਦਾ ਵਸੀਲਾ ਹੁੰਦੀਆਂ, ਪਰੰਤੂ ਜਦੋਂ ਬਹੁਤ ਜ਼ਿਆਦਾ ਰੋਸ਼ਨੀ ਹੋਏਗੀ ਤਾਂ ਉਹ ਬੰਦਾ ਭੱਦਾ ਲੱਗਣ ਲੱਗ ਜਾਏਗਾ। ਕਿੰਨੀ ਰੋਸ਼ਨੀ ਚਾਹੀਦੀ ਹੈ? ਉਤਨੀ ਰੋਸ਼ਨੀ ਚਾਹੀਦੀ ਹੈ ਜਿਤਨੀ ਉਸ ਨੂੰ ਬਹੁਤਾ ਗੂੜ੍ਹਾ ਨਾ ਕਰੇ, ਉਹ ਉਸ ਨੂੰ ਉਭਾਰੇ। ਕਈ ਰੋਸ਼ਨੀਆਂ ਜਿਹੜੀਆਂ ਹੈਗੀਆਂ ਉਹ ਉਸ ਨੂੰ ਗੁਆ ਦਿੰਦੀਆਂ, ਗੁਆਚ ਜਾਂਦੀਆਂ। ਫੋਟੋਗ੍ਰਾਫੀ ਦੇ ਵਿੱਚ, ਫਿਲਮ ਮੇਕਿੰਗ ਦੇ ਵਿੱਚ ਇਹ ਬੜਾ ਜ਼ਰੂਰੀ ਪੱਖ ਹੈਗਾ ਰੋਸ਼ਨੀ ਦਾ। ਜਦੋਂ ਤੁਸੀਂ ਕੋਈ ਰੰਗਦਾਰ ਫੋਟੋ ਵੇਖਦੇ ਹੋ ਨਾ, ਉਹਦੇ ਵਿੱਚ ਤਿੰਨ ਰੰਗ ਹੁੰਦੇ ਆ। ਉਹ ਤਿੰਨ ਰੰਗ ਇਤਨੇ ਇੱਕ ਦੂਜੇ ਦੇ ਉੱਪਰ ਹੁੰਦੇ ਆ ਕਿ ਅਸੀਂ ਉਹਨਾਂ ਨੂੰ ਵੱਖਰਾ ਨਹੀਂ ਵੇਖ ਸਕਦੇ। ਉਹ ਹੁੰਦੇ ਤਿੰਨ ਰੰਗ ਹੈ, ਇੱਕ ਦੇ ਪਿੱਛੇ ਦੂਜਾ, ਦੂਜੇ ਦੇ ਪਿੱਛੇ ਤੀਜਾ, ਪਰੰਤੂ ਉਹ ਇਸ ਢੰਗ ਨਾਲ ਹੁੰਦੇ ਆ ਕਿ ਅਸੀਂ ਉਹ ਇੱਕ ਫੋਟੋ ਵੇਖਦੇ ਹਾਂ। ਅਖਬਾਰ ਕੋਈ ਦੇਖੋ ਨਾ ਤੁਸੀਂ, ਉਸ ਦੇ ਜਿਹੜੇ ਰੰਗਦਾਰ ਅਖਬਾਰ ਹੈਗੇ ਆ, color ਪ੍ਰਿੰਟਿੰਗ ਕਰਦੇ ਹੈਗੇ ਆ, ਉਹਨਾਂ ਦੇ ਅਖੀਰ 'ਤੇ ਛੋਟੀਆਂ ਛੋਟੀਆਂ ਬਿੰਦੀਆਂ ਲੱਗੀਆਂ ਹੋਣਗੀਆਂ। ਉਹਨਾਂ ਤੋਂ ਪਤਾ ਲੱਗ ਜਾਂਦਾ ਕਿ ਕਿਹੜੇ ਰੰਗ ਜਿਹੜੇ ਨਾ ਇਹ ਵਰਤੇ ਗਏ ਹੈਗੇ। ਆਮ ਤੌਰ 'ਤੇ ਤਿੰਨ ਰੰਗ ਵਰਤੇ ਜਾਂਦੇ ਆ। ਇੱਕ ਸਾਈਨ ਰੰਗ ਕਹਿੰਦੇ ਆ ਉਸਨੂੰ, ਜਿਹੜੇ ਟਰੈਫਿਕ ਲਾਈਟ ਦੇ ਵਿੱਚ ਵਰਤਦੇ ਆ ਨਾ। ਟਰੈਫਿਕ ਲਾਈਟ ਦੇ ਵਿੱਚ ਜਿਹੜਾ ਹਰਾ ਰੰਗ ਦਾ ਨਾ, ਉਹ ਅਸਲ ਵਿੱਚ ਹਰੇ ਅਤੇ ਨੀਲੇ ਦਾ ਇੱਕ ਮਿਸ਼ਰਣ ਹੁੰਦਾ ਰੰਗ ਦਾ। ਇੱਕ ਮਜੈਂਟਾ color ਹੁੰਦਾ ਹੈਗਾ, ਔਰੇਂਜ color ਜਿਹੜਾ। ਇਹਨਾਂ ਤਿੰਨਾਂ ਨੂੰ ਰਲਾ ਕੇ ਕਈ ਰੰਗ ਬਣ ਜਾਂਦੇ ਆ। ਇਹਨਾਂ ਤਿੰਨਾਂ ਰੰਗਾਂ ਨੂੰ, ਮਤਲਬ ਜਿਹੜੀ ਪ੍ਰਿੰਟਿੰਗ, color ਪ੍ਰਿੰਟਿੰਗ ਹੁੰਦੀ ਹੈ, ਉਹ ਬੇਸਿਕਲੀ ਤਿੰਨ ਵਾਰੀ ਕਰਨੀ ਪੈਂਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸਭ ਤੋਂ ਵੱਡਾ ਕੰਟਰਾਸਟ ਜਿਹੜਾ ਹੈਗਾ ਉਹ ਬਲੈਕ ਐਂਡ ਵਾਈਟ ਦਾ ਹੈ। ਇਸੇ ਕਰਕੇ ਚਿੱਟੇ ਕਾਗਜ਼ ਉੱਤੇ ਕਾਲੀ ਸਿਆਹੀ ਦੇ ਨਾਲ ਪ੍ਰਿੰਟਿੰਗ ਕੀਤੀ ਜਾਂਦੀ ਹੈ ਤਾਂ ਕਿ ਉਹ ਸਭ ਤੋਂ ਜ਼ਿਆਦਾ ਦਿਖਾਈ ਦੇਵੇ, ਸਭ ਤੋਂ ਜ਼ਿਆਦਾ ਰਿਫਲੈਕਟ ਕਰੇ। ਤੁਸੀਂ ਕਦੇ ਕੰਪਿਊਟਰ ਦੇ ਫੋਟੋ ਵੇਖੀ ਹੈ?
ਇੱਕ ਪਿਕਸਲ ਵਰਡ ਹੁੰਦਾ, ਪਿਕਸਲ, ਬਿੰਦੀਆਂ। ਉਹ ਬਿੰਦੀਆਂ ਜਿਹੜੀਆਂ ਨਾ ਗੂੜ੍ਹੀਆਂ ਹਲਕੀਆਂ, ਗੂੜ੍ਹੀਆਂ ਹਲਕੀਆਂ ਦੇ ਨਾਲ ਹੀ ਫੋਟੋ ਬਣ ਜਾਂਦੀ ਹੈਗੀ ਹੈ। ਅਤੇ ਕਈ ਵਾਰੀ 1 ਇੰਚ ਦੇ ਵਿੱਚ 2000 ਪਿਕਸਲ ਹੁੰਦੇ ਆ, ਉਹਦੇ ਵਿੱਚ ਬਿੰਦੀਆਂ ਵੱਖਰੀਆਂ ਨਹੀਂ ਦਿਖਦੀਆਂ, ਉਹ ਇੱਕ ਫੋਟੋ ਬਣ ਜਾਂਦੀ ਹੈਗੀ ਹੈ। ਸੋ ਇਸ ਤਰ੍ਹਾਂ ਰੰਗਾਂ ਨੂੰ ਵਰਤ ਕੇ ਬੜਾ ਵੱਡਾ ਰੁਜ਼ਗਾਰ ਪੈਦਾ ਕੀਤਾ ਹੋਇਆ, ਬੜਾ ਵੱਡਾ ਇੱਕ ਸਿਲਸਿਲਾ ਪੈਦਾ ਕੀਤਾ ਹੋਇਆ, ਜਿਸ ਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਰੰਗਾਂ ਦੇ ਨਾਲ ਚੱਲਦੀ ਰਹਿੰਦੀ ਹੈਗੀ ਆ। ਰੰਗ ਬੜੇ ਮਹੱਤਵਪੂਰਨ ਹਨ। ਆਪਣੇ ਰੰਗ ਜਿਹੜੀ ਚੋਣ ਕਰਦੇ ਹੋ, ਜਿਉਂ ਜਿਉਂ ਬੰਦੇ ਦੀ ਮਾਨਸਿਕ ਅਵਸਥਾ ਬਦਲਦੀ ਹੈ ਨਾ, ਤਿਉਂ ਤਿਉਂ ਉਹਦੇ ਰੰਗਾਂ ਦੀ ਪਸੰਦ ਵੀ ਬਦਲੀ ਜਾਂਦੀ ਹੈਗੀ। ਅਖੀਰ ਉੱਤੇ ਬੰਦਾ ਜਿਹੜਾ ਹੈ ਉਹ ਲਾਈਟ color ਪਾਉਣੇ ਪਸੰਦ ਕਰਦਾ ਹੈਗਾ। ਔਰਤਾਂ ਵੀ ਜਿਹੜੀਆਂ ਹੈਗੀਆਂ ਉਹ ਸਕਿਨ color ਹੈ, ਮੈਨੂੰ ਰੰਗਾਂ ਦੇ ਬਹੁਤੇ ਨਾਂ ਨਹੀਂ ਆਉਂਦੇ ਜਿਹੜੀ ਲੇਡੀਜ਼ ਵਰਤਦੀਆਂ, ਪਰੰਤੂ ਉਹਨਾਂ ਦੀ ਰੰਗਾਂ ਦੀ ਪਛਾਣ ਜ਼ਿਆਦਾ ਹੁੰਦੀ ਹੈ। ਮਨੁੱਖ ਦੀ ਜਿਹੜੀ ਅੱਖ ਹੈ ਉਹ ਤਕਰੀਬਨ 2 ਲੱਖ ਰੰਗ ਵੇਖ ਸਕਦੀ ਹੈ ਵੱਖਰੇ ਵੱਖਰੇ। ਕਈ ਵਾਰੀ ਫਰਕ ਹੁੰਦਾ, ਫਰਕ ਅਸੀਂ ਜਾਣਦੇ ਹੁੰਦੇ ਹਾਂ, ਪਰੰਤੂ ਜੇ ਕੋਈ ਪੁੱਛੇ ਵੀ ਐਕਸਪਲੇਨ ਕਰੋ, ਐਕਸਪਲੇਨ ਨਹੀਂ ਕਰ ਸਕਦੇ, ਪਰੰਤੂ ਫਰਕ ਜਾਣਦੇ ਹਾਂ। ਜਦੋਂ ਚਿਪਸ ਪੈਂਦਾ ਨਾ ਜਾਂ ਫਰਸ਼ ਬਣਦਾ, ਸੀਮੈਂਟ ਵਾਲਾ ਫਰਸ਼ ਜਿਹੜਾ ਹੈਗਾ, ਇੱਕ ਦਿਨ ਜੇਕਰ 2 ਸਲੈਬਸ ਪਈਆਂ ਅਤੇ ਅਗਲੇ ਦਿਨ ਜਿਹੜੀਆਂ ਅਗਲੀਆਂ ਪਾਉਣੀਆਂ ਉਹਨਾਂ ਦਾ ਰੰਗ ਵੱਖਰਾ ਹੋਏਗਾ। ਮਤਲਬ ਕਿ ਉਹ 8 ਘੰਟੇ ਦੀ ਲਾਈਟ ਦੇ ਨਾਲ ਹੀ ਉਹਦਾ ਰੰਗ ਬਦਲ ਜਾਏਗਾ। ਕੋਈ ਵੀ ਚੀਜ਼ ਖਾਣ ਵਾਲੀ ਜਿਹੜੀ ਹੋਏਗੀ ਉਹ ਦਿਸਣ ਨੂੰ ਵੀ ਚੰਗੀ ਹੋਣੀ ਚਾਹੀਦੀ ਹੈ ਅਤੇ ਖਾਣ ਨੂੰ ਵੀ ਚੰਗੀ ਲੱਗਣੀ ਚਾਹੀਦੀ ਹੈ। ਉਹ ਦਿਸਣ ਦੇ ਬੇਸਿਸ 'ਤੇ ਪਸੰਦ ਕੀਤੀ ਜਾਏਗੀ। ਮੈਨੂੰ ਯਾਦ ਹੈ ਕਿ ਮੈਂ ਕਿੰਨਾ ਹੀ ਚਿਰ ਜਿਹੜੀ ਡੋਸੇ ਦੇ ਨਾਲ ਚਟਣੀ ਮਿਲਦੀ ਹੈ ਨਾ, ਮੈਨੂੰ ਉਹਦਾ ਰੰਗ ਨਹੀਂ ਸੀ ਪਸੰਦ ਅਤੇ ਮੈਂ ਖਾਂਦਾ ਨਹੀਂ, ਮੈਂ ਡੋਸਾ ਹੀ ਨਹੀਂ ਸੀ ਖਾਂਦਾ। ਜਦੋਂ ਮੈਂ ਮਦਰਾਸ ਗਿਆ ਅਤੇ ਉੱਥੇ ਜਿਹੜੇ ਹੋਟਲ ਸੀ, ਇੱਕ ਹੋਟਲ ਦੇ ਵਿੱਚ ਮੈਂ ਦੇਖਿਆ ਕਿ ਨਾਰੀਅਲ ਜਿਹੜੇ ਸੀ ਨਾ ਕੋਪਾ, ਉਹ ਕਮਰਾ ਭਰਿਆ ਹੋਇਆ ਸੀਗਾ। ਉੱਥੋਂ ਮੈਨੂੰ ਪਤਾ ਲੱਗਾ ਵੀ ਇਹ ਜਿਹੜੀ ਚਟਣੀ ਮੈਂ ਪਸੰਦ ਨਹੀਂ ਕਰਦਾ ਉਹ ਨਾਰੀਅਲ ਦੀ ਹੁੰਦੀ ਹੈ। ਉਸ ਤੋਂ ਬਾਅਦ ਮੈਂ ਘਰ ਵੀ ਕਈ ਵਾਰੀ ਨਾਰੀਅਲ ਦੀ ਚਟਨੀ ਬਣਾਈ ਅਤੇ ਉਹ ਮੈਂ ਫਿਰ ਨਾਰੀਅਲ ਦੀ ਚਟਣੀ ਜਿਹੜੀ ਸੀ ਖਾਣੀ ਪਸੰਦ ਕੀਤੀ। ਕਿਸੇ ਚੀਜ਼ ਨੂੰ ਪਸੰਦ ਕੀਤੇ ਜਾਣਾ ਜਾਂ ਨਾ ਪਸੰਦ ਕੀਤੇ ਜਾਣਾ ਉਸ ਚੀਜ਼ ਦੇ ਰੰਗ 'ਤੇ ਨਿਰਭਰ ਕਰਦਾ। ਇਵੇਂ ਹੀ ਸਾਊਥ ਇੰਡੀਆ ਦੇ ਵਿੱਚ ਜਿਹੜੇ ਰੰਗ ਪਾਪੂਲਰ ਹੈ ਉਹ ਨਾਰਥ ਇੰਡੀਆ ਦੇ ਵਿੱਚ ਪਾਪੂਲਰ ਨਹੀਂ ਹੈ। ਸਾਊਥ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪਾਪੂਲਰ ਰੰਗ ਹਲਦੀ ਵਾਲਾ ਰੰਗ ਹੈ।
ਜਿਹੜਾ ਕਿ ਨਾਰਥ ਇੰਡੀਆ ਦੇ ਵਿੱਚ ਪਸੰਦ ਨਹੀਂ ਕੀਤਾ ਜਾਂਦਾ। ਜਦੋਂ ਮਾਰੂਤੀ ਹਿੰਦੁਸਤਾਨ ਦੇ ਵਿੱਚ ਆਈ ਤਾਂ ਉਸ ਵੇਲੇ ਉਹਨਾਂ ਨੇ ਸਭ ਤੋਂ ਪਹਿਲਾਂ ਜਾਪਾਨ ਦੇ ਵਿੱਚ, ਆਹ ਜਿਹੜਾ ਕੋਰੀਆ ਦੇ ਵਿੱਚ, ਇੱਥੇ ਪੀਲਾ ਰੰਗ ਜਿਹੜਾ ਨਾ ਬਹੁਤ ਪਸੰਦ ਕੀਤਾ ਜਾਂਦਾ। ਇਹਨਾਂ ਨੇ ਪੀਲੇ ਰੰਗ ਦੀ ਮਾਰੂਤੀ ਲਿਆਂਦੀ, ਉਹ ਫੇਲ ਹੋ ਗਈ। ਫਿਰ ਇਹਨਾਂ ਨੇ ਸਭ ਤੋਂ ਜ਼ਿਆਦਾ ਉਸ ਵੇਲੇ ਜਿਹੜੀ ਮਾਰੂਤੀ ਵਿਕੀ ਉਹ ਲਾਲ ਰੰਗ ਦੀ ਸੀ। ਅਤੇ ਸਭ ਤੋਂ ਜ਼ਿਆਦਾ ਜਿਹੜੀਆਂ ਕਾਰਾਂ ਵਿਕਦੀਆਂ ਉਹ ਚਿੱਟੇ ਰੰਗ ਦੀਆਂ ਹੁੰਦੀਆਂ। ਕਿਉਂ ਹੁੰਦੀਆਂ? ਚਿੱਟੇ ਰੰਗ ਤੋਂ ਵੇਖ ਕੇ ਨਾ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਇਹ ਕਾਰ ਜਿਹੜੀ ਹੈ 6 ਸਾਲ ਪੁਰਾਣੀ ਹੈ, 7 ਸਾਲ ਪੁਰਾਣੀ ਹੈ ਕਿ 10 ਸਾਲ ਪੁਰਾਣੀ ਹੈ। ਰੰਗ ਜਿਹੜੇ ਹੁੰਦੇ ਆ ਨਾ, ਕਾਰਾਂ ਦੀਆਂ ਕੰਪਨੀਆਂ ਵਿਸ਼ੇਸ਼ ਰੰਗ ਵਿਸ਼ੇਸ਼ ਸਮੇਂ 'ਤੇ ਜਾਰੀ ਕਰਦੀਆਂ, ਉਸ ਤੋਂ ਬਾਅਦ ਉਹਨਾਂ ਨੂੰ ਨਹੀਂ ਵਰਤਦੀਆਂ। ਜਿਹੜੀਆਂ ਮਹਿੰਗੀਆਂ ਕਾਰਾਂ ਹੁੰਦੀਆਂ, ਜਿਵੇਂ ਮਰਸਡੀਜ਼ ਹੈ, ਇਹ ਜਾਂ ਚਿੱਟੇ ਰੰਗ 'ਚ ਹੋਣਗੀਆਂ ਜਾਂ ਕਾਲੇ ਰੰਗ 'ਚ ਹੋਣਗੀਆਂ। ਉਹਨਾਂ ਦਾ ਕਾਲਾ ਰੰਗ ਜਿਹੜਾ ਨਾ, ਚਿੱਟਾ ਅਤੇ ਕਾਲਾ ਦੋ ਰੰਗ ਦੀਆਂ ਕਾਰਾਂ ਜਿਹੜੀਆਂ ਨਾ ਉਹ ਜ਼ਿਆਦਾ ਹੁੰਦੀਆਂ, ਕਿਉਂਕਿ ਅੱਜ ਸਸਤੀਆਂ ਕਾਰਾਂ ਨਹੀਂ ਕਾਲੇ ਰੰਗ ਦੀਆਂ ਹੁੰਦੀਆਂ। ਇਹ ਲੋਕ ਨਹੀਂ ਪਸੰਦ ਕਰਦੇ, ਕਿਉਂਕਿ ਇਹਨਾਂ ਨੂੰ ਖਰੀਦਣ ਵਾਲੇ ਜਿਹੜੇ ਨਾ ਉਹ ਰੰਗ ਪਸੰਦ ਕਰਦੇ ਆ, ਉਹ ਰੰਗ ਵਾਲੀਆਂ ਕਾਰਾਂ ਜਿਹੜੀਆਂ ਪਸੰਦ ਕਰਦੇ ਹੈਗੇ। ਸੋ ਇਸ ਢੰਗ ਨਾਲ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਹਾਡੇ ਕੋਲ ਕਿਤਨੀ ਕਿਸਮ ਦੇ ਕੱਪੜੇ ਹੈਗੇ, ਤਾਂ ਆਪਣੇ ਕੱਪੜਿਆਂ ਦੀ ਨਾ ਢੇਰੀ ਲਾ ਦਿਓ, ਢੇਰੀ ਲਾ ਦਿਓ। ਫਿਰ ਉਹਨਾਂ ਕੱਪੜਿਆਂ ਨੂੰ, ਜੇਕਰ ਲੇਡੀਜ਼ ਹੀ ਹੋਵੇ, ਸਲਵਾਰਾਂ ਦੀਆਂ ਅਤੇ ਕਮੀਜ਼ਾਂ ਦੀਆਂ ਢੇਰੀ ਲਾ ਦਿਓ, ਫਿਰ ਤੁਸੀਂ ਦੇਖੋਗੇ ਇਤਨੇ ਕੰਬੀਨੇਸ਼ਨ ਬਣ ਜਾਣਗੇ, ਤੁਸੀਂ ਆਪ ਹੈਰਾਨ ਹੋਵੋਗੇ ਵੀ ਇਹ ਵੀ ਇਹਦੇ ਨਾਲ ਚੱਲ ਸਕਦਾ, ਇਹ ਵੀ ਇਹਦੇ ਨਾਲ ਚੱਲ ਸਕਦਾ, ਇਹ ਵੀ ਚੱਲ ਸਕਦਾ। ਲੇਡੀਜ਼ ਨੂੰ ਰੰਗਾਂ ਦੀ ਪਛਾਣ ਜ਼ਿਆਦਾ ਹੁੰਦੀ ਹੈ। ਮੈਂ ਵੇਖਿਆ ਕਿ ਜਿਨ੍ਹਾਂ ਹਸਬੈਂਡਸ ਦੇ ਕੱਪੜੇ ਉਹਨਾਂ ਦੀਆਂ ਵਾਈਫਸ ਖਰੀਦਦੀਆਂ, ਉਹਨਾਂ ਦੇ ਕੱਪੜੇ ਚੰਗੇ ਹੁੰਦੇ ਆ, ਉਹਨਾਂ ਦੀ color ਸਕੀਮ ਚੰਗੀ ਹੁੰਦੀ ਆ। ਲੇਡੀਜ਼ ਜਦੋਂ ਕੱਪੜੇ ਧੋਂਦੀਆਂ ਹੈਗੀਆਂ, ਉਸ ਵੇਲੇ ਵੀ ਉਹ ਜਿਸ ਰੰਗ ਦੀ, ਜਿਸ ਕੱਪੜੇ ਦੀ ਸਲਵਾਰ ਪਾਈ ਹੈ ਸੁੱਕਣ ਵਾਸਤੇ, ਉਹਦੇ ਨਾਲ ਹੀ ਕਮੀਜ਼ ਉਸੇ ਰੰਗ ਦੀ ਪਾਉਣੀ ਹੈ, ਉਹਦੇ ਨਾਲ ਹੀ ਚੁੰਨੀ ਜਿਹੜੀ ਹੈ ਉਸ ਰੰਗ ਦੀ ਪਾਉਣੀ। ਉਹਨਾਂ ਵਿੱਚ ਰੰਗਾਂ ਦੀ ਕੋਆਰਡੀਨੇਸ਼ਨ ਜਿਹੜੀ ਹੈ ਜ਼ਿਆਦਾ ਹੁੰਦੀ ਹੈ। ਕਈ ਵਾਰੀ ਵਿਮਨ ਦੇ ਕੋਲ, ਲੇਡੀਜ਼ ਕੋਲ ਸੂਟ ਤਾਂ ਤਿਆਰ ਹੁੰਦਾ, ਪਰੰਤੂ ਉਸ ਰੰਗ ਦੀ ਚੁੰਨੀ ਨਹੀਂ ਹੁੰਦੀ। ਜਿਹੜੀ ਚੁੰਨੀ ਨਹੀਂ ਹੁੰਦੀ, ਉਹ ਜਦ ਤੱਕ ਚੁੰਨੀ ਨਹੀਂ ਆਉਂਦੀ ਉਦੋਂ ਤੱਕ ਉਹ ਸੂਟ ਨਹੀਂ ਪਾਉਂਦੀਆਂ। ਪਰੰਤੂ ਹੁਣ ਲੇਡੀਜ਼ ਜਿਹੜੀਆਂ ਹੈਗੀਆਂ ਉਹ ਰੰਗਾਂ ਦੇ ਸੰਬੰਧ ਵਿੱਚ ਪ੍ਰਯੋਗ ਕਰਨ ਲੱਗ ਪਈਆਂ। ਉਹਨਾਂ ਦੇ ਰੰਗਾਂ ਦੀ ਚੁਆਇਸ ਜਿਹੜੀ ਹੈ ਉਹ ਵਾਈਡਰ ਹੋ ਗਈ ਹੈਗੀ ਹੈ, ਜ਼ਿਆਦਾ ਵਿਸ਼ਾਲ ਹੋ ਗਈ ਹੈਗੀ ਹੈ। ਉਹਨਾਂ ਦੇ ਹੁਣ ਜਿਹੜੇ ਤੁਸੀਂ ਕੱਪੜੇ ਵੇਖੋਗੇ ਤਾਂ ਉਹਨਾਂ ਦੇ ਵਿੱਚ ਜ਼ਿਆਦਾ ਵਰਾਇਟੀ ਹੋਏਗੀ, ਉਹਨਾਂ ਦੀ ਪਸੰਦ ਜਿਹੜੀ ਹੈ ਉਹ ਜ਼ਿਆਦਾ ਦਿਖਾਈ ਦਿੰਦੀ ਹੈਗੀ ਹੈ। ਸੋ ਰੰਗਾਂ ਦੇ ਮਹੱਤਵ ਨੂੰ ਜਾਣਨ ਦੀ ਲੋੜ ਹੈ ਅਤੇ ਰੰਗਾਂ ਨੂੰ ਪਛਾਣਨ ਦੀ ਵੀ ਲੋੜ ਹੈ। ਮੈਂ ਆਮ ਤੌਰ 'ਤੇ ਕਹਿਣਾ ਹੁੰਦਾ, ਜੇਕਰ ਇਸਤਰੀ ਨੂੰ ਵਿਆਹ ਦਾ ਕਾਰਡ ਆਉਂਦਾ, ਉਸੇ ਵੇਲੇ ਉਹ ਸੋਚਣ ਲੱਗ ਜਾਂਦੀ ਹੈ ਕਿ ਮੈਂ ਇਸ ਵਿਆਹ 'ਤੇ ਕੱਪੜੇ ਕਿਹੜੇ ਪਾਉਣੇ ਆ, ਕਿਉਂਕਿ ਕੱਪੜੇ ਔਰਤ ਵਾਸਤੇ ਬੜਾ ਵੱਡਾ ਮਹੱਤਵ ਰੱਖਦੇ ਹਨ। ਉਹ ਕੱਪੜੇ ਬਦਲ ਲਵੇ ਤਾਂ ਉਹਦੀ ਸ਼ਕਲ ਬਦਲ ਜਾਂਦੀ ਹੈ, ਉਹਦੀ ਦਿੱਖ ਬਦਲ ਜਾਂਦੀ ਹੈ, ਉਸਦਾ ਮੂਡ ਬਦਲ ਜਾਂਦਾ। ਕਈ ਵਾਰੀ ਇਸਤਰੀ ਨੇ ਕੋਈ ਨਵਾਂ ਰੰਗ ਪਾਇਆ ਹੁੰਦਾ, ਉਹਦੀ ਇੱਛਾ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕ ਜਿਹੜੇ ਨਾ ਮੈਨੂੰ ਵੇਖ ਲੈਣ, ਉਹ ਉਹਨੂੰ ਚੰਗਾ ਲੱਗਦਾ ਹੈਗਾ। ਲੇਡੀਜ਼ ਨੂੰ ਟੌਨਿਕ ਦੀ ਨਹੀਂ ਲੋੜ ਪੈਂਦੀ ਹੈ, ਨਾ ਵਿਟਾਮਿਨਾਂ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਕੰਪਲੀਮੈਂਟਸ ਚਾਹੀਦੇ ਆ। ਉਹ ਕੰਪਲੀਮੈਂਟਸ ਨਾਲ ਹੀ ਜਿਹੜੀਆਂ ਨਾ ਚੜ੍ਹਦੀ ਕਲਾ ਵਿੱਚ ਰਹਿੰਦੀਆਂ, ਕੰਪਲੀਮੈਂਟਸ ਨਾਲ ਹੀ ਉਹਨਾਂ ਦੀ ਟੋਰ ਦੇ ਵਿੱਚ ਗਿੱਧਾ ਅਤੇ ਭੰਗੜਾ ਆ ਜਾਂਦੇ ਹੈਗੇ ਆ। ਉਹ ਜਿਹਨੂੰ ਕਹਿੰਦੇ ਨੇ ਜਿਵੇਂ ਸਪਰਿੰਗ ਲੱਗ ਜਾਂਦੇ ਉਹਨਾਂ ਨੂੰ। ਉਹਨਾਂ ਨੇ ਜੇਕਰ ਕੱਪੜੇ ਢੁਕਵੇਂ ਪਾਏ ਹੋਣ ਤਾਂ ਉਸ ਵਰਗੀ ਮੌਜ ਉਹਨਾਂ ਨੂੰ ਹੋਰ ਕੋਈ ਨਹੀਂ ਨਜ਼ਰ ਆਉਂਦੀ। ਸੋ ਇਹਨਾਂ ਗੱਲਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਹੋਰ ਕੀਤੀਆਂ ਜਾ ਸਕਦੀਆਂ, ਪਰੰਤੂ ਉਹ ਇਹਨਾਂ ਗੱਲਾਂ ਦੇ ਵਿੱਚੋਂ ਹੀ ਨਿਕਲੀਆਂ ਹੋਣਗੀਆਂ। ਰੰਗਾਂ ਦੇ ਮਹੱਤਵ ਨੂੰ ਜਾਣੋ, ਰੰਗਾਂ ਨੂੰ ਪਸੰਦ ਕਰੋ ਅਤੇ ਰੰਗਾਂ ਦੇ ਹਿਸਾਬ ਦੇ ਨਾਲ ਆਪਣੇ ਜ਼ਿੰਦਗੀ ਨੂੰ, ਰੋਜ਼ਾਨਾ ਜ਼ਿੰਦਗੀ ਨੂੰ ਵਿਉਂਤੋ। ਕਿਹੜਾ ਰੰਗ ਕਿਹੜਾ ਠੀਕ ਲੱਗਦਾ? ਮੈਂ ਦੋ ਸ਼ਬਦ ਬੋਲਾਂਗਾ, ਦੋ ਵਾਕ ਬੋਲਾਂਗਾ। ਔਰਤਾਂ ਨੂੰ ਜੇਕਰ ਨਾ ਸਮਝ ਆਵੇ ਕਿ ਮੈਂ ਕਿਹੜਾ ਰੰਗ ਪਾਵਾਂ, ਉਹ ਪਿੰਕ ਪਾਉਣ। ਪਿੰਕ ਉਹਨਾਂ ਨੂੰ ਹਮੇਸ਼ਾ ਢੁਕੇਗਾ। ਜੇ ਪੁਰਸ਼ਾਂ ਨੂੰ ਨਾ ਸਮਝ ਆਵੇ ਕਿ ਮੈਂ ਕਿਹੜੇ ਰੰਗ ਦੇ ਕੱਪੜੇ ਪਾਵਾਂ, ਉਹ ਨੀਲੇ ਰੰਗ ਦੇ ਕੱਪੜੇ ਪਾਉਣ, ਉਹਨਾਂ ਨੂੰ ਨੀਲੇ ਰੰਗ ਦੇ ਕੱਪੜੇ ਢੁਕਣਗੇ। ਸੋ ਇਹ ਬੇਸਿਕ color ਹੈਗੇ ਆ। ਇੰਗਲੈਂਡ ਦੇ ਵਿੱਚ ਜਾਂ ਯੂਰਪ ਦੇ ਵਿੱਚ ਜਦੋਂ ਬੱਚੇ ਦਾ ਜਨਮ ਹੁੰਦਾ ਨਾ, ਉਸ ਵੇਲੇ ਜਦੋਂ ਮੁਬਾਰਕਬਾਦ ਦਿੱਤੀ ਜਾਂਦੀ ਹੈ, ਦੱਸਿਆ ਜਾਂਦਾ ਰਿਸ਼ਤੇਦਾਰਾਂ ਨੂੰ ਵੀ ਲੜਕਾ ਹੋਇਆ ਕਿ ਲੜਕੀ ਹੋਈ ਹੈ, ਉਸ ਵੇਲੇ ਫਿਰ ਉਹ ਕਹੇਗਾ ਪਿੰਕ ਕੰਗ੍ਰੈਚੁਲੇਸ਼ਨਸ। ਪਿੰਕ ਕੰਗ੍ਰੈਚੁਲੇਸ਼ਨਸ ਦਾ ਮਤਲਬ ਹੈ ਲੜਕੀ ਹੋਈ ਹੈ। ਬਲੂ ਕੰਗ੍ਰੈਚੁਲੇਸ਼ਨਸ, ਇਹਦਾ ਮਤਲਬ ਹੈ ਕਿ ਲੜਕਾ ਹੋਇਆ। ਸੋ ਪਾਣੀ ਦਾ ਆਪਣਾ ਰੰਗ ਨਹੀਂ ਹੈ, ਪਰੰਤੂ ਪਾਣੀ ਦਾ ਵੀ ਰੰਗ ਹੈ। ਪਾਣੀ ਰੰਗ ਰਿਫਲੈਕਟ ਕਰਦਾ। ਸਮੁੰਦਰ ਨੂੰ ਵੇਖੋ, ਤੁਹਾਨੂੰ ਲੱਗੇਗਾ ਕਿ ਸਮੁੰਦਰ ਦੇ ਪਾਣੀ ਦਾ ਰੰਗ ਨੀਲਾ ਹੈ। ਉਹ ਨੀਲਾ ਨਹੀਂ ਹੁੰਦਾ, ਆਸਮਾਨ ਦਾ ਉਹਦੇ ਵਿੱਚ ਰਿਫਲੈਕਸ਼ਨ ਆ ਰਿਹਾ ਹੁੰਦਾ। ਸੋ ਜੇਕਰ ਤੁਸੀਂ ਲਾਲ ਰੰਗ ਦੇ ਕੱਪੜੇ ਪਾਏ ਹੋਣ ਅਤੇ ਤੁਹਾਡਾ ਆਪਣਾ ਕੰਪਲੈਕਸ਼ਨ ਫੇਅਰ ਹੋਵੇ, ਤਾਂ ਉਹ ਲਾਲ ਰੰਗ ਦੀ ਜਿਹੜੀ ਟਿੰਟ ਹੈ ਨਾ, ਜਿਹੜੀ ਉਹਦੀ ਉਹ ਜਿਹੜੀ ਤੁਹਾਡੇ ਚਿਹਰੇ ਵਿੱਚੋਂ ਵੀ ਜਿਹੜੀ ਹੈ ਨਾ ਉਹ ਰਿਫਲੈਕਟ ਹੋਏਗੀ। ਮੈਂ ਕਹਾਂਗਾ ਕਿ ਬਜ਼ੁਰਗਾਂ ਨੂੰ ਮੈਰੂਨ ਰੰਗ ਦੀ ਪੱਗ ਬੰਨ੍ਹਣੀ ਚਾਹੀਦੀ ਹੈ। ਮੈਰੂਨ ਰੰਗ ਦੀ ਪੱਗ ਦੇ ਨਾਲ ਬਜ਼ੁਰਗ ਜਿਹੜਾ ਹੈਗਾ, ਉਹ ਆਪਣੀ ਉਮਰ ਨਾਲੋਂ 5, 6, 7, 8 ਸਾਲ ਛੋਟਾ ਲੱਗੇਗਾ। ਅਤੇ ਇਸੇ ਤਰੀਕੇ ਨਾਲ ਜੇਕਰ ਉਹਨੇ ਬਲੂ ਰੰਗ ਦੇ ਕੱਪੜੇ ਪਾਏ ਹੋਣ ਤਾਂ ਉਹਦੇ ਨਾਲ ਉਹ ਜਵਾਨ ਲੱਗੇਗਾ। ਜੇਕਰ ਲੜਕੀ ਨੇ ਲਾਲ ਰੰਗ ਦੇ ਕੱਪੜੇ ਪਾਏ ਹੋਣ, ਉਹਨਾਂ ਦੇ ਨਾਲ ਉਹ ਜਿਹੜੀ ਹੈ ਜਵਾਨ ਲੱਗੇਗੀ। ਸੋ ਕੱਪੜਿਆਂ ਦਾ, ਰੰਗਾਂ ਦਾ ਬੜਾ ਡੂੰਘਾ ਸੰਬੰਧ ਹੈ। ਕੱਪੜਿਆਂ ਦੀ ਗੱਲ ਕਿਸੇ ਵੇਲੇ ਫੇਰ ਕਰਾਂਗੇ, ਅੱਜ ਰੰਗਾਂ ਦੀ ਬਹੁਤ।